ਸੰਗ ਗਵਾਰਨ ਕਾਨਾ ਕਹੀ, ਹਸ ਕੈ ਕਬ ਸਿਆਮ ਕਹੈ ਅਧ ਰਾਤ ਸਮੈ। ਕਵੀ ਸ਼ਿਆਮ ਕਹਿੰਦੇ ਹਨ, ਅੱਧੀ ਰਾਤ ਵੇਲੇ ਸ਼੍ਰੀ ਕ੍ਰਿਸ਼ਨ ਨੇ ਗੋਪੀਆਂ ਨੂੰ ਹੱਸਦਿਆਂ ਹੋਇਆਂ ਇਹ ਗੱਲ ਕਹੀ। ਹਮ ਹੂੰ ਤੁਮ ਹੂੰ ਤਜ ਕੈ ਸਭ ਖੇਲ ਸਬੈ, ਮਿਲ ਕੈ ਹਮ ਧਾਮ ਰਮੈ। ਅਸੀਂ ਅਤੇ ਤੁਸੀਂ ਸਾਰੀ ਖੇਡ ਨੂੰ ਛੱਡ ਕੇ ਅਸੀਂ ਸਾਰੇ ਰਲ ਕੇ ਘਰਾਂ ਨੂੰ ਚੱਲੀਏ। ਹਰ ਆਇਸ ਮਨ ਚਲੀ ਗ੍ਰਹਿ ਕੋ, ਸਭ ਗਵਾਰਣੀਆਂ ਕਰ ਦੂਰ ਗਮੈ। ਸ਼੍ਰੀ ਕ੍ਰਿਸ਼ਨ ਦੀ ਆਗਿਆ ਨੂੰ ਮੰਨ ਕੇ ਸਾਰੀਆਂ ਗੋਪੀਆਂ ਮਨ ਦੇ ਗਮ ਨੂੰ ਦੂਰ ਕਰਕੇ ਘਰਾਂ ਵੱਲ ਚੱਲ ਪਈਆਂ। ਅਬ ਜਾਏ ਟਿਕੈ ਸਭ ਆਸਨ ਮੈਂ, ਕਰ ਕੈ ਸਭ ਪ੍ਰਾਤ ਕੀ ਨੇਹ ਤਮੈ। ਹੁਣ ਸਾਰੀਆਂ ਘਰਾਂ ਨੂੰ ਜਾ ਕੇ ਸਵੇਰ ਦੀ ਪ੍ਰੇਮ ਕ੍ਰੀੜਾ ਦੇ ਲਾਲਚ ਕਰਕੇ ਬਿਸਤਰਿਆਂ ਉੱਤੇ ਟਿਕ ਗਈਆਂ। ਹਰ ਸੋ ਅਰ ਗੋਪਨ ਸੰਗ ਕਿਦੋ, ਕਬ ਸਿਆਮ ਕਹੈ ਅਤ ਖੇਲ ਭਇਓ ਹੈ। ਕਵੀ ਸ਼ਿਆਮ ਕਹਿੰਦੇ ਹਨ, ਕ੍ਰਿਸ਼ਨ ਨਾਲ ਗੋਪੀਆਂ ਦੀ ਟੋਲੀ ਵਿੱਚ ਬਹੁਤ ਪ੍ਰੇਮ ਦੀ ਖੇਡ ਹੋਈ ਹੈ। ਲੈ ਹਰ ਜੀ ਤਿਨ ਕੋ ਸੰਗ ਆਪਨ, ਤਿਆਗ ਕੈ ਖੇਲ ਕੋ ਧਾਮ ਆਇਓ ਹੈ। ਸ਼੍ਰੀ ਕ੍ਰਿਸ਼ਨ ਉਹਨਾਂ ਗੋਪੀਆਂ ਨੂੰ ਆਪਣੇ ਨਾਲ ਲੈ ਕੇ ਅਤੇ ਖੇਡ ਨੂੰ ਤਿਆਗ ਕੇ ਘਰਾਂ ਨੂੰ ਆ ਗਏ ਹਨ। ਤਾਂ ਛਬ ਕੋ ਜਸ ਉੱਚ ਮਹਾ ਕਬ ਨੇ ਆਪਣੀ ਮਨ ਚੀਨ ਲਿਓ ਹੈ। ਕਵੀ ਨੇ ਉਸ ਸ੍ਰੇਸ਼ਟ ਛਵੀ ਦੇ ਯਸ਼ ਨੂੰ ਆਪਣੇ ਮਨ ਵਿੱਚ ਵਿਚਾਰ ਲਿਆ ਹੈ। ਕਾਗਜੀਏ ਰਸ ਕੋ ਅਤ ਹੀ, ਸੋ ਮਨੋ ਗਣਤੀ ਕਰ ਜੋਰ ਦਿਓ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਾਗਜੀਏ ਮੁਨੀਮ ਨੇ ਪ੍ਰੇਮ ਰਸ ਦੀ ਬਹੁਤ ਵੱਡੀ ਗਿਣਤੀ ਕਰਕੇ ਜੋੜ ਕਰ ਦਿੱਤਾ ਹੋਵੇ। ਅਥ ਕਰ ਪਕਰ ਖੇਲਬੋ ਕਥਨੰ। ਹੁਣ ਹੱਥ ਪਕੜ ਕੇ ਗੋਪੀਆਂ ਦੇ ਖੇਡ ਦਾ ਵਰਣਨ। ਰਾਸ ਮੰਡਲ। ਸਵਈਆ ਪ੍ਰਾਤ ਭਏ ਹਰ ਜੂ ਤਜ ਕੈ ਗ੍ਰਹਿ ਧਾਇ ਗਏ ਉਠ ਠੌਰ ਕਹਾਂ ਕੋ। ਸਵੇਰ ਹੁੰਦਿਆਂ ਹੀ ਕ੍ਰਿਸ਼ਨ ਜੀ ਘਰ ਨੂੰ ਛੱਡ ਕੇ ਉੱਠ ਕੇ ਕਿਸੇ ਸਥਾਨ ਨੂੰ ਭੱਜ ਕੇ ਨਿਕਲ ਗਏ। ਫੂਲ ਰਹੇ ਜਿਹ ਫੂਲ ਭਲੀ ਬਿਧ ਤੀਰ ਬਹਿ ਜਮਨਾ ਸੋ ਤਹਾਂ ਕੋ। ਉੱਥੇ ਚੰਗੀ ਤਰ੍ਹਾਂ ਨਾਲ ਫੁੱਲ ਖਿੜੇ ਹੋਏ ਸਨ ਅਤੇ ਨੇੜੇ ਹੀ ਜਮਨਾ ਵਗ ਰਹੀ ਸੀ। ਖੇਲਤ ਹੈ ਸੋ ਭਾਤ ਭਲੀ, ਕਬ ਸਿਆਮ ਕਹੈ ਕਛ ਤਰਾਸ ਨਾ ਤਾਕੋ। ਕਵੀ ਸ਼ਿਆਮ ਕਹਿੰਦੇ ਹਨ, ਉੱਥੇ ਉਹ ਚੰਗੀ ਤਰ੍ਹਾਂ ਖੇਡਦੇ ਹਨ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਸੰਗ ਬਜਾਵਤ ਹੈ ਮੁਰਲੀ, ਸੋ ਗੋਵਨ ਕੇ ਮਿਸ ਗੁਆਰਣੀਆਂ ਕੋ।
ਉਹ ਗਊਆਂ ਨੂੰ ਬੁਲਾਉਣ ਦੇ ਬਹਾਨੇ ਗੋਪੀਆਂ ਨੂੰ ਬੁਲਾਉਣ ਲਈ ਨਾਲ-ਨਾਲ ਬੰਸਰੀ ਵਜਾਉਂਦਾ ਹੈ। ਰਾਸ ਕਥਾ ਕਬ ਸਿਆਮ ਕਹੈ, ਸੁਨ ਕੇ ਬਿਰਭਾਖਣ ਸੁਤਾ ਸੋ ਧਾਈ। ਕਵੀ ਸ਼ਿਆਮ ਕਹਿੰਦੇ ਹਨ, ਰਾਸ ਕਥਾ ਨੂੰ ਸੁਣ ਕੇ ਰਾਧਾ ਬ੍ਰਿਖਭਾਨ ਸੁਤਾ ਉੱਥੇ ਭੱਜ ਕੇ ਆ ਗਈ। ਜਾ ਮੁਖ ਸੁਧ ਨਿਸਾਪਤ ਸੋ, ਜਿਹ ਕੇ ਤਨ ਕੰਚਨ ਸੀ ਛਬ ਛਾਈ। ਜਿਸ ਦਾ ਮੂੰਹ ਸੁੰਦਰ ਚੰਦਰਮਾ ਵਰਗਾ ਹੈ ਅਤੇ ਜਿਸ ਦੇ ਸਰੀਰ ਦੀ ਛਵੀ ਸੋਨੇ ਵਰਗੀ ਹੈ। ਜਾ ਕੀ ਪ੍ਰਭਾ ਕਬ ਦੇਤ ਸਭੈ, ਸੋ ਤਾ ਮੈਂ ਰਜੈ ਬਰਣੀ ਨਹਿ ਜਾਈ। ਉਸ ਦੀ ਸ਼ੋਭਾ ਨੂੰ ਸਾਰੇ ਕਵੀ ਵਰਣਨ ਕਰਦੇ ਹਨ, ਪਰ ਉਹ ਉਸੇ ਨੂੰ ਸ਼ੋਭਦੀ ਹੈ, ਉਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਸਿਆਮ ਕੀ ਸੋਭ ਸੋ ਗੋਪਨ ਤੇ, ਸੁਨ ਕੈ ਤਰੁਣੀ ਹਰਣੀ ਜਿਮ ਧਾਈ। ਸ਼੍ਰੀ ਕ੍ਰਿਸ਼ਨ ਦੀ ਸ਼ੋਭਾ ਨੂੰ ਗੋਪੀਆਂ ਤੋਂ ਸੁਣ ਕੇ ਰਾਧਾ ਜਵਾਨ ਹਿਰਨੀ ਵਾਂਗ ਭੱਜ ਕੇ ਆ ਗਈ ਹੈ। ਕਬਿਤ ਸੇਤ ਧਰੇ ਸਾਰੀ ਬ੍ਰਿਖ ਭਾਨ ਕੀ ਕੁਮਾਰੀ, ਜਸ ਹੀ ਕੀ ਮਨੋ ਬਾਰੀ, ਐਸੀ ਰਚੀ ਹੈ ਨਾ ਕੋ ਦੇਈ। ਬ੍ਰਿਖਭਾਨ ਦੀ ਪੁੱਤਰੀ ਰਾਧਾ ਨੇ ਚਿੱਟੀ ਸਾੜੀ ਪਾਈ ਹੋਈ ਹੈ, ਮਾਨੋ ਯਸ਼ ਦੀ ਫੁਲਵਾੜੀ ਬਣੀ ਹੋਈ ਹੈ। ਇਸ ਤਰ੍ਹਾਂ ਦੀ ਪਰਮਾਤਮਾ ਨੇ ਹੋਰ ਕੋਈ ਨਹੀਂ ਰਚੀ ਹੈ। ਰੰਭਾ ਉਰਬਸੀ ਔਰ ਸੱਚੀ ਸੋ ਮਦੋਦਰੀ, ਪੈ ਐਸੀ ਪ੍ਰਭਾ ਕਾਕੀ ਜਗ ਬੀਚ ਨਾ ਕਛੂ ਪਈ। ਰੰਭਾ ਉਰਬਸੀ ਇੰਦਰਾਣੀ ਅਤੇ ਮੰਦੋਦਰੀ ਤੋਂ ਵੀ ਸੋਹਣੀ ਹੈ। ਇਸ ਤਰ੍ਹਾਂ ਦੀ ਸ਼ੋਭਾ ਜਗਤ ਵਿੱਚ ਕਿਸੇ ਹੋਰ ਦੀ ਨਹੀਂ ਹੈ। ਮੋਤਨ ਕੇ ਹਾਰ ਗਰੇ ਡਾਰ, ਰੁਚ ਸੋ ਸੁਧਾਰ, ਕਾਨੈ ਜੋ ਪੈ ਚਲੀ, ਕਬ ਸਿਆਮ ਰਸ ਕੇ ਲਈ। ਕਵੀ ਸ਼ਿਆਮ ਕਹਿੰਦੇ ਹਨ, ਗਲੇ ਵਿੱਚ ਮੋਤੀਆਂ ਦੇ ਹਾਰ ਪਾ ਕੇ ਅਤੇ ਰੁਚੀ ਨਾਲ ਸਜਾ ਕੇ ਪ੍ਰੇਮ ਰਸ ਮਾਣਨ ਲਈ ਕ੍ਰਿਸ਼ਨ ਕੋਲ ਚੱਲੀ ਹੈ। ਸੇਤੈ ਸਾਜ ਸਾਜ ਚਲੀ, ਸਾਵਰੇ ਕੀ ਪ੍ਰੀਤ ਕਾਜ ਚਾਂਦਨੀ, ਮੈਂ ਰਾਧਾ ਮਾਨੋ ਚਾਂਦਨੀ ਸੀ ਹੋਏ ਗਈ। ਚਿੱਟੇ ਚਿੱਟੇ ਸਜਾਵਟੀ ਤੱਤਵਾਂ ਨੂੰ ਸਜਾ ਕੇ ਕ੍ਰਿਸ਼ਨ ਨਾਲ ਪ੍ਰੀਤ ਕਰਨ ਲਈ ਚੱਲੀ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਚਾਂਦਨੀ ਰਾਤ ਵਿੱਚ ਰਾਧਾ ਚਾਂਦਨੀ ਵਰਗੀ ਹੋ ਗਈ ਹੋਵੇ। ਸਵਈਆ ਅੰਜਨ ਆਢ ਸੋ ਧਾਰ ਭਲੇ, ਪਟ ਭੂਖਨ ਅੰਗ ਸੋ ਧਾਰ ਚਲੀ। ਸੁਰਮਾ ਪਾ ਕੇ ਅਤੇ ਸਰੀਰ ਉੱਤੇ ਚੰਗੇ ਕੱਪੜੇ ਅਤੇ ਗਹਿਣੇ ਸਜਾ ਕੇ ਘਰੋਂ ਚੱਲੀ ਹੈ। ਇੰਜ ਲੱਗਦਾ ਹੈ ਜਨ ਦੂਸਰ ਚੰਦਰ ਕਲਾ ਪ੍ਰਗਟੀ, ਜਨ ਰਾਜਤ ਕੰਜ ਕੀ ਸੇਤ ਕਲੀ।
ਮਾਨੋ ਚੰਦਰਮਾ ਦੀ ਦੂਜੀ ਕਲਾ ਪ੍ਰਗਟ ਹੋਈ ਹੋਵੇ ਜਾਂ ਮਾਨੋ ਚਿੱਟੇ ਕਮਲ ਦੀ ਕਲੀ ਸ਼ੋਭ ਰਹੀ ਹੋਵੇ। ਹਰ ਕੇ ਬਗ ਭੇਟਨ ਕਾਜ ਚਲੀ, ਕਬ ਸਿਆਮ ਕਹੈ ਸੰਗ ਰਾਧੇ ਅਲੀ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਦੇ ਚਰਨਾਂ ਨੂੰ ਪਰਸਣ ਲਈ ਰਾਧਾ ਆਪਣੀ ਸਖੀ ਨਾਲ ਚੱਲੀ ਹੈ। ਜਨ ਜੋਤ ਤ੍ਰਿਯਨ ਗਵਾਰਨ ਤੇ ਇਹ ਚੰਦ ਕੀ ਚਾਂਦਨੀ ਬਾਲੀ ਭਲੀ। ਇੰਜ ਮਾਲੂਮ ਹੁੰਦਾ ਹੈ ਮਾਨੋ ਗੋਪੀਆਂ ਤਾਰਿਆਂ ਦੀ ਜੋਤ ਹੋਣ ਅਤੇ ਇਹ ਸੁੰਦਰ ਬਾਲਕਾ ਰਾਧਾ ਉਹਨਾਂ ਵਿੱਚ ਚੰਦਰਮਾ ਦੀ ਚਾਂਦਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।